ਰੇਹੜੀ ਵਾਲੇ ਨੇ ਪੇਸ਼ ਕੀਤੀ ਇਮਾਨਦਾਰੀ ਦੀ ਮਿਸਾਲ, 30,000 ਰੁਪਏ 3 ਦਿਨ ਬਾਅਦ ਰੇਹੜੀ ਤੇ ਪਹੁੰਚੇ ਅਸਲੀ ਮਾਲਕ ਨੂੰ ਕੀਤੇ ਵਾਪਸ। ਕਹਿੰਦੇ ਹਨ, ਕਲਯੁੱਗ ਵਿੱਚ ਲੁੱਟ ਖਸੁੱਟ, ਚੋਰੀਆਂ, ਡਕੈਤੀਆਂ ਬਹੁਤ ਵੱਧ ਗਈਆਂ ਹਨ। ਹਰ ਕੋਈ ਪੈਸਾ ਕਮਾਉਣ ਦੀ ਹੋੜ ਵਿੱਚ ਲੱਗਿਆ ਹੋਇਆ ਹੈ। ਬੇਸ਼ੱਕ ਤਰੀਕਾ ਕਿੰਨਾ ਹੀ ਗਲਤ ਕਿਉਂ ਨਾ ਹੋਵੇ, ਪਰ ਅਜਿਹੇ ਵਿੱਚ ਵੀ ਇਮਾਨਦਾਰੀ ਹਜੇ ਪੂਰੀ ਤਰ੍ਹਾਂ ਮੁੱਕੀ ਨਹੀਂ ਹੈ। ਇਸ ਦੀ ਇੱਕ ਮਿਸਾਲ ਸੋਨੂ ਨਾਂ ਦੇ ਵਿਅਕਤੀ ਨੇ ਪੇਸ਼ ਕੀਤੀ ਹੈ, ਜੋ ਗੁਰਦਾਸਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟਿੱਕੀ ਬਰਗਰ ਦੀ ਰੇਹੜੀ ਲਗਾਉਂਦਾ ਹੈ। 3 ਦਿਨ ਪਹਿਲਾਂ ਸੋਨੂ ਦੀ ਰੇਹੜੀ ਤੇ ਪਿੰਡ ਖੋਖਰ ਦਾ ਕਮਲਜੀਤ ਸਿੰਘ, ਜੋ ਦੁੱਧ ਦਾ ਵਪਾਰ ਕਰਦਾ ਹੈ, ਬਰਗਰ ਖਾ ਕੇ ਗਿਆ ਸੀ ਤੇ ਜਾਂਦੇ-ਜਾਂਦੇ ਉੱਥੇ 30,000 ਰੁਪਏ ਸੁੱਟ ਗਿਆ। ਕਾਫੀ ਲੱਭਣ ਤੇ ਵੀ ਜਦੋਂ ਪੈਸੇ ਨਾ ਮਿਲੇ ਤੇ ਅੱਜ ਉਹ ਸ਼ਹਿਰ ਆਇਆ ਤੇ ਮੁੜ ਤੋਂ ਸੋਨੂ ਦੀ ਰੇਹੜੀ ਤੇ ਗਿਆ ਅਤੇ ਪੈਸੇ ਬਾਰੇ ਪੁੱਛਿਆ ਤਾਂ ਸੋਨੂ ਨੇ ਤੁਰੰਤ ਪੈਸੇ ਕੱਢ ਕੇ ਉਸ ਨੂੰ ਫੜਾ ਦਿੱਤੇ। ਕਮਲਜੀਤ ਸਿੰਘ ਨੇ ਦੱਸਿਆ ਕਿ ਇਹ ਪੈਸੇ ਉਸ ਵੱਲੋਂ ਦੁੱਧ ਵੇਚ ਕੇ ਇਕੱਠੇ ਕੀਤੇ ਗਏ ਸਨ ਅਤੇ ਇਹਨਾਂ ਦੀ ਥੱਦੀ ਬਣਾ ਕੇ ਉਸਨੇ ਰਬੜ ਲਗਾ ਕੇ ਜੇਬ ਵਿੱਚ ਪਾਈ ਸੀ, ਜੋ ਪਤਾ ਨਹੀਂ ਲੱਗਿਆ ਕਿ ਕਦੋਂ ਸੋਨੂ ਦੀ ਰੇਹੜੀ ਤੇ ਡਿੱਗ ਪਈ। ਉਸਨੇ ਸੋਨੂ ਦੀ ਇਮਾਨਦਾਰੀ ਦੀ ਵੀ ਪ੍ਰਸ਼ੰਸਾ ਕੀਤੀ। ਉੱਥੇ ਹੀ ਸੋਨੂ ਨੇ ਦੱਸਿਆ ਕਿ ਜਦੋਂ ਉਸ ਨੂੰ ਪੈਸੇ ਮਿਲੇ ਤਾਂ ਉਸਨੇ ਕਿਸੇ ਨਾਲ ਗੱਲ ਨਹੀਂ ਕੀਤੀ, ਕਿਉਂਕਿ ਪੈਸੇ ਬਾਰੇ ਸੁਣ ਕੇ ਕਿਸੇ ਦਾ ਵੀ ਦਿਲ ਬੇਈਮਾਨ ਹੋ ਸਕਦਾ ਹੈ ਤੇ ਕੋਈ ਵੀ ਆਪਣੇ ਆਪ ਨੂੰ ਇਸ ਦਾ ਮਾਲਕ ਸਾਬਤ ਕਰਨ ਦੀ ਕੋਸ਼ਿਸ਼ ਕਰ ਸਕਦਾ ਸੀ। ਉਸਨੇ ਇਹ ਪੈਸੇ ਵੱਖਰੇ ਹੀ ਰੱਖ ਦਿੱਤੇ ਅਤੇ ਸੋਚਿਆ ਕਿ ਜ਼ਰੂਰ ਜਿਸ ਦੇ ਪੈਸੇ ਹਨ ਉਹ ਉਸ ਕੋਲੋਂ ਬਰਗਰ ਖਾ ਕੇ ਗਿਆ ਹੋਵੇਗਾ ਤੇ ਇਸ ਦਾ ਅਸਲੀ ਮਾਲਕ ਉਸ ਨੂੰ ਲੱਭਦਾ ਹੋਇਆ ਇੱਥੇ ਆਏਗਾ। ਅੱਜ ਕਮਲਜੀਤ ਸਿੰਘ ਉਸ ਕੋਲ ਪਹੁੰਚਿਆ ਅਤੇ ਪੈਸੇ ਬਾਰੇ ਪੁੱਛਿਆ ਤਾਂ ਉਹ ਸਮਝ ਗਿਆ ਕਿ ਪੈਸੇ ਇਹਨਾਂ ਦੇ ਹੀ ਹਨ ਅਤੇ ਤੁਰੰਤ ਵਾਪਸ ਕਰ ਦਿੱਤੇ ਹਨ। ਸੋਨੂ ਨੇ ਦੱਸਿਆ ਕਿ ਉਸਨੇ ਗਿਣੇ ਵੀ ਨਹੀਂ ਕਿ ਇਹ ਕਿੰਨੇ ਪੈਸੇ ਸਨ, ਪਰ ਉਸ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਇਹ 30 ਤੋਂ 40 ਹਜ਼ਾਰ ਦੇ ਕਰੀਬ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਹੈ ਕਵਲਜੀਤ ਸਿੰਘ, ਪਿੰਡ ਮੇਰਾ ਖੋਖਰ ਆ। ਪਰਸੋਂ ਅਸੀਂ ਭਾਜੀ ਦੀ ਦੁਕਾਨ ਤੇ ਨਾ ਬਰਗਰ ਖਾਦਾ ਸੀ ਕੋਈ 11-12 ਵਜੇ ਨਾਲ। ਉਸ ਟਾਈਮ ਸਾਡਾ 25-30 ਹਜ਼ਾਰ ਰੁਪਈਆ ਭਾਜੀ ਦੀ ਦੁਕਾਨ ਤੇ ਡਿੱਗ ਪਿਆ। ਅਸੀਂ ਮੁੜ ਕੇ ਦੇਖਿਆ ਨਹੀਂ, ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਸਾਡੇ ਕੋਲ ਆਇਆ ਨਹੀਂ ਗਿਆ। ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਜੀ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਆ, ਉਹਨਾਂ ਨੇ ਬਾਈ ਇੱਜ਼ਤ ਸਾਨੂੰ ਵਾਪਸ ਕੀਤੀ ਆ।
ਲੱਗਦਾ ਅੱਜ ਕੱਲ੍ਹ ਜਿਹੜੇ ਲੋਕੀ 100 ਰੁਪਏ ਦੇ ਵੀ
ਨਹੀਂ ਭਾਜੀ, ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ। ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਹੁਣਾਂ ਦਾ ਉੱਦਾਂ ਸ਼ੁਰੂ ਤੋਂ ਪਿਆਰ ਆ, ਇਸੇ ਗੌਰਮੈਂਟ ਸਕੂਲੇ ਪੜ੍ਹੇ ਆ, ਭਾਜੀ ਹੁਣਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ। ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ।
ਜੀ, ਮੇਰਾ ਨਾਮ ਸੋਨੂ ਹੈ, ਮੈਂ ਬਰਗਰ ਦਾ ਕੰਮ ਕਰਨਾ ਜੀ।
ਤੇ ਕੀ ਗੱਲਬਾਤ ਹੋਈ ਸੀ ਜਦੋਂ ਇਹ ਆਏ ਸੀਗੇ ਭਾਜੀ?
ਪਤਾ ਨਹੀਂ ਭਾਜੀ, ਇਹਨਾਂ ਨੇ ਬਰਗਰ ਖਾਦਾ ਮੇਰੇ ਕੋਲ, ਇਹਨਾਂ ਦੇ ਪੈਸੇ ਡਿੱਗ ਗਏ। ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ, ਮੈਂ ਚੁੱਕ ਕੇ ਰੱਖਤੇ ਉੱਥੇ ਸਾਈਡ ਤੇ ਕਰਕੇ।
ਬਸ ਮੁੜ ਕੇ ਆ ਭਾਜੀ ਹੁਣੀ ਆਏ ਆ ਮੇਰੇ ਕੋਲ ਦੋਵਾਂ ਤਿੰਨਾਂ ਦਿਨਾਂ ਬਾਅਦ ਤੇ ਪੈਸੇ ਦਿੱਤੇ ਆਪਾਂ।
ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੋਂ ਆਏ ਨੇ?
ਨਹੀਂ ਭਾਜੀ, ਨਹੀਂ, ਮੈਨੂੰ ਕੋਈ ਨਹੀਂ ਪਤਾ।
ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ?
ਹਾਂਜੀ ਭਾਜੀ, ਆਪਾਂ ਰੋਲਾ ਨਹੀਂ ਪਾਇਆ। ਕਿਹਨੂੰ ਰੋਲਾ ਪਾਉਂਦੇ ਤੇ ਕਿਸੇ ਨੇ ਕਹਿਣਾ ਮੇਰੇ ਆ, ਕਿਸੇ ਨੇ ਕਹਿਣਾ ਮੇਰੇ ਆ ਜੀ। ਇਸੇ ਕਰਕੇ ਅਸੀਂ ਚੁੱਪ ਕਰਕੇ ਰਹਿ ਗਏ ਜੀ। ਪਰ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ।
ਮਤਲਬ ਪੂਰੀ ਇਮਾਨਦਾਰੀ ਦੇ ਨਾਲ ਜਿੰਨੇ ਪੈਸੇ ਹੈਗੇ ਸਾਰੇ ਵਾਪਸ।
ਅਸੀਂ ਨਹੀਂ ਗਿਣੇ, ਕੁਛ ਨਹੀਂ ਕੀਤਾ, ਅਸੀਂ ਉਤਰਾ ਦੇ ਉਤਰੇ ਰੱਖ ਛੜੇ।
ਜਿੱਥੇ ਅੱਜ ਕੱਲ੍ਹ ਲੋਕ 150 ਰੁਪਏ ਪਿੱਛੇ ਵੀ ਬੇਈਮਾਨ ਹੋ ਜਾਂਦੇ ਆ ਤੇ ਇੰਨੇ ਪੈਸੇ
ਹਾਂਜੀ ਭਾਜੀ, ਮੇਰੇ ਕੋਲ ਰਸ਼ ਹੁੰਦਾ ਨਾ ਤੇ ਜੇ ਕੋਈ ਚੁੱਕ ਕੇ ਲੈ ਜਾਂਦਾ ਤੇ ਫਿਰ ਉਹਦੀ ਤੇ ਸਾਨੂੰ ਤੇ ਪਤਾ ਨਹੀਂ ਲੱਗਣਾ ਜੀ ਕਿਹੜਾ ਲੈ ਗਿਆ ਜੀ।
ਕਿੱਦਾਂ ਮਨ 'ਚ ਆਇਆ ਕਿ ਪੈਸੇ ਵਾਪਸ ਦੇਣੇ?
ਨਹੀਂ ਭਾਜੀ, ਜਿਹਦੇ ਪੈਸੇ ਉਹਦੇ ਦੇਣੇ। ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰੱਜ ਕੇ ਇੱਥੇ।